ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। ਪ੍ਰਾਪਰਟੀ ਇਨਵੈਸਟਮੈਂਟ ਕੋਚ ਸਟੀਵਨ ਗੁਡੀ ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥ ਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ। ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। ਪ੍ਰਾਪਰਟੀ ਇਨਵੈਸਟਮੈਂਟ ਕੋਚ ਸਟੀਵਨ ਗੁਡੀ ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥ ਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ।
ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ। ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। ਪ੍ਰਾਪਰਟੀ ਇਨਵੈਸਟਮੈਂਟ ਕੋਚ ਸਟੀਵਨ ਗੁਡੀ ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥ ਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ। ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। ਪ੍ਰਾਪਰਟੀ ਇਨਵੈਸਟਮੈਂਟ ਕੋਚ ਸਟੀਵਨ ਗੁਡੀ ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥ ਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ। ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। Property investment coach Steven Goody ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ। ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। Property investment coach Steven Goody ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥ ਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ। ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। Property investment coach Steven Goody ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥ ਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ। ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। ਪ੍ਰਾਪਰਟੀ ਇਨਵੈਸਟਮੈਂਟ ਕੋਚ ਸਟੀਵਨ ਗੁਡੀ ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥ ਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ। ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। ਪ੍ਰਾਪਰਟੀ ਇਨਵੈਸਟਮੈਂਟ ਕੋਚ ਸਟੀਵਨ ਗੁਡੀ ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥ ਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ ਚੱਲਦਾ ਹੈ।
ਨਿਊਜ਼ੀਲੈਂਡ ਦੇ ਕਿਰਾਏਦਾਰਾਂ ਲਈ ਵੱਡੀ ਖੁਸ਼ਖਬਰੀ ਹੈ। ਮਕਾਨ ਮਾਲਕ ਹੁਣ ਕਿਰਾਏ ਘਟਾਉਣ ਲਈ ਮਜਬੂਰ ਹੋ ਰਹੇ ਹਨ। ਇਸ ਸਾਲ ਤੱਕ ਲਗਭਗ ਤਿਹਾਈ ਨਵੀਆਂ ਟੈਨੈਂਸੀ ਉਹਨਾਂ ਦਰਾਂ ਤੇ ਹੋਈਆਂ ਹਨ ਜੋ ਪਹਿਲਾਂ ਦੇ ਕਿਰਾਏਦਾਰਾਂ ਨਾਲੋਂ ਘੱਟ ਹਨ। ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਮੰਤਰਾਲੇ ਦੇ ਅੰਕੜੇ ਦੱਸਦੇ ਹਨ ਕਿ ਨਵੇਂ ਕਿਰਾਏਦਾਰਾਂ ਵਿੱਚੋਂ ਤੀਹ ਫੀਸਦੀ ਘੱਟ ਕਿਰਾਇਆ ਭਰ ਰਹੇ ਹਨ। ਆਕਲੈਂਡ ਤੇ ਵੈਲਿੰਗਟਨ ਵਿੱਚ ਪਿਛਲੇ ਸਾਲ ਦੌਰਾਨ ਕਿਰਾਏ ਲਗਭਗ ਦੋ ਫੀਸਦੀ ਘਟੇ ਹਨ, ਜਦਕਿ ਕੈਂਟਰਬਰੀ ਵਿੱਚ ਇਹ ਕਟੌਤਰੀ ਪਿਛਲੇ ਛੇ ਮਹੀਨਿਆਂ ਵਿੱਚ ਹੀ ਆਈ ਹੈ। ਬਾਰਫੁੱਟ ਐਂਡ ਥਾਮਸਨ ਨੇ ਕਿਹਾ ਹੈ ਕਿ ਅਠੱਤੀ ਫੀਸਦੀ ਘਰਾਂ ਦੇ ਕਿਰਾਏ ਘਟਾਉਣੇ ਪਏ ਤਾਂ ਕਿ ਕਿਰਾਏਦਾਰ ਮਿਲ ਸਕਣ। ਦੋ ਹਜ਼ਾਰ ਤੇਈ ਨਾਲੋਂ ਇਹ ਦਰ ਕਾਫੀ ਵੱਧ ਹੈ। ਮਾਹਿਰਾਂ ਦੀ ਰਾਏ ਦੀ ਵੀ ਗੱਲ ਕਰਦੇ ਹਾਂ। ਪ੍ਰਾਪਰਟੀ ਇਨਵੈਸਟਮੈਂਟ ਕੋਚ ਸਟੀਵਨ ਗੁਡੀ ਦਾ ਕਹਿਣਾ ਹੈ ਕਿ ਇਹ ਰੁਝਾਨ ਘੱਟ ਆਬਾਦੀਕਾਰੀ ਅਤੇ ਵੱਧ ਰਹੀਆਂ ਇਮਾਰਤਾਂ ਕਾਰਨ ਹੈ। ਦੂਜੇ ਪਾਸੇ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਕਹਿੰਦੇ ਹਨ ਕਿ ਇਹ ਕਿਰਾਏਦਾਰਾਂ ਲਈ ਸੁਨਹਿਰੀ ਮੌਕਾ ਹੈ, ਕਿਉਂਕਿ ਕਈ ਵਾਰ ਲੀਜ਼ ਰੀਨਿਊ ਕਰਨ ਵਾਲਿਆਂ ਲਈ ਵੀ ਕਿਰਾਇਆ ਘਟ ਸਕਦਾ ਹੈ। ਇਸ ਤੋਂ ਬਾਅਦ ਮੁੱਖ ਅਰਥਸ਼ਾਸਤਰੀ ਕੈਲਵਿਨ ਡੇਵਿਡਸਨ ਨੇ ਦੱਸਿਆ ਹੈ ਕਿ ਇਹ ਕਾਫੀ ਕਮਜ਼ੋਰ ਰੈਂਟਲ ਮਾਰਕੀਟ ਹੈ ਤੇ ਨਜ਼ਦੀਕੀ ਭਵਿੱਖ ਵਿੱਚ ਇਸ ਦੇ ਬਦਲਣ ਦੀ ਸੰਭਾਵਨਾ ਵੀ ਘੱਟ ਹੈ। ਹਾਲਾਂਕਿ ਕਿਰਾਏ ਘਟ ਰਹੇ ਹਨ, ਪਰ ਆਮਦਨ ਦੇ ਮੁਕਾਬਲੇ ਇਹ ਅਜੇ ਵੀ ਵੱਧ ਹਨ। ਸਟੇਟਸ ਐਨਜ਼ੈਡ ਅਨੁਸਾਰ ਅਗਸਤ ਤੱਕ ਦੇ ਸਾਲ ਦੇ ਵਿੱਚ ਕਿਰਾਏ ਦੀਆਂ ਕੀਮਤਾਂ ਦੋ ਦਸ਼ਮਲਵ ਇੱਕ ਫੀਸਦੀ ਵਧੀਆਂ ਹਨ। ਇਹ ਦਰ ਆਖਰੀ ਵਾਰ ਇੰਨੀ ਹੇਠਾਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਹੀ ਸੀ। ਕਿਰਾਏਦਾਰਾਂ ਲਈ ਰਾਹਤ ਹੈ, ਪਰ ਮਕਾਨ ਮਾਲਕਾਂ ਲਈ ਚੁਣੌਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਰੁਝਾਨ ਹੋਰ ਕਿੰਨਾ ਸਮਾਂ।